ਪਰਮਾਤਮਾ ਦੇ ਚ ਧਿਆਨ ਜੁੜ ਗਿਆ ਹੈ, ਗਿਆਨ ਪ੍ਰਾਪਤ ਹੋਇਆ ਹੈ, ਇਸ ਗਿਆਨ ਦੀ ਕੋਈ ਸੀਮਾ ਨਹੀਂ। ਕਿਉਂ? ਧਿਆਨ ਬਿਖਰਦਾ ਨਹੀਂ ਤੇ ਧਿਆਨ ਰੋਜ਼-ਰੋਜ਼ ਗਹਿਰਾ ਜਾਂਦਾ ਹੈ, ਰੋਜ਼-ਰੋਜ਼ ਗਹਿਰਾ ਜਾਂਦਾ ਹੈ। ਕਿਸੇ ਵੀ ਪਦਾਰਥ ਦਾ ਗਿਆਨ ਲੈਣਾ ਹੈ, ਉਹਦਾ ਅੰਤ ਆ ਜਾਂਦਾ, ਸੀਮਾ ਆ ਜਾਂਦੀ ਹੈ, ਗਿਆਨ ਪੂਰਾ ਹੋ ਜਾਂਦਾ ਹੈ। ਔਰ ਗਿਆਨ ਪੂਰਾ ਹੁੰਦਿਆਂ ਫਿਰ ਉਸ ਗਿਆਨ ਦੀ ਮਨੁੱਖ ਵਰਤੋਂ ਕਰਦਾ ਹੈ, ਗਿਆਨ ਅੱਗੇ ਵੱਧਦਾ ਨਹੀਂ। ਇਹ ਮੈਂ ਅਰਜ਼ ਕਰਦਾ। ਪਰਮਾਤਮਾ ਦੇ ਚ ਧਿਆਨ ਜੁੜਿਆ ਹੈ, ਸ਼ਬਦ ਦੇ ਸੁਰਤ ਜੋੜੀ ਹੈ, ਇਹਦਾ ਕੋਈ ਅੰਤ ਨਹੀਂ। ਤੋ ਕੋਈ ਧਿਆਨ ਕਰਕੇ ਬਹੁਤ ਗਹਿਰਾ ਚਲਾ ਗਿਆ ਹੋਵੇਗਾ, ਕੋਈ ਉਸ ਤੋਂ ਵੀ ਗਹਿਰਾ ਚਲਾ ਗਿਆ ਹੋਵੇਗਾ, ਕੋਈ ਉਸ ਤੋਂ ਵੀ ਗਹਿਰਾ ਚਲਾ ਗਿਆ ਹੋਵੇਗਾ। ਆਨੰਦ ਤੇ ਸਾਰਿਆਂ ਕੋਲ ਹੋਵੇਗਾ, ਗਿਆਨ ਦੀ ਧਾਰਾ ਅਲੱਗ-ਅਲੱਗ ਹੋਵੇਗੀ। ਇਹ ਵੀ ਮੈਂ ਅਰਜ਼ ਕਰਦਾ ਹਾਂ, ਕਿਸੇ ਦਾ ਗਿਆਨ ਬਹੁਤ ਗਹਿਰਾ ਹੋਵੇਗਾ। ਕਹਿਣ ਦੇ ਚ ਮੈਨੂੰ ਸੰਕੋਚ ਨਹੀਂ, ਮਿਡਲ ਈਸਟ ਦੇ ਜਿਹੜੇ ਚਾਰੇ ਅਵਤਾਰ ਪੈਦਾ ਹੋਏ, ਗਿਆਨ ਕੋਈ ਬਹੁਤ ਗਹਿਰਾ ਨਹੀਂ ਹੈ। ਛੋਟੀ ਜ਼ਬਾਨ ਨਾਲ ਮੈਂ ਬਹੁਤ ਵੱਡੀ ਗੱਲ ਕਰ ਰਿਹਾ। ਇਸ ਦੇਸ਼ ਦੇ ਵਿੱਚ ਰਿਸ਼ੀ ਮੁਨੀ ਸੰਤ ਅਵਤਾਰ, ਗਿਆਨ ਬਹੁਤ ਗਹਿਰਾ ਹੈ, ਬਹੁਤ ਗਹਿਰਾ ਹੈ। ਵਿਗਿਆਨ ਸਾਰੀ ਦੁਨੀਆ ਨੂੰ ਪ੍ਰਭਾਵਿਤ ਕਰਦਾ ਹੈ ਅਮਰੀਕਾ ਦਾ, ਪਰਮਾਤਮਾ ਦਾ ਗਿਆਨ ਸਾਰੀ ਦੁਨੀਆ ਨੂੰ ਪ੍ਰਭਾਵਿਤ ਕਰਦਾ ਹੈ ਭਾਰਤ ਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਉਂਕਿ ਗਿਆਨ ਬਹੁਤ ਗਹਿਰਾ ਹੈ। ਧਿਆਨ ਦੀ ਸਾਧਨਾ ਕਰਨ ਵਾਲੇ ਇੱਥੇ ਬੜੇ ਬੜੇ ਜੋ ਹੈ ਰਿਸ਼ੀ ਮੁਨੀ ਹੋਏ ਨੇ। ਇੱਕ ਵੀ ਸੰਤ ਰਿਸ਼ੀ ਮੁਨੀ ਨੇ ਐਸਾ ਦਾਅਵਾ ਨਹੀਂ ਕੀਤਾ ਬਈ ਸਾਡਾ ਭਗਵਾਨ ਵੱਡਾ ਹੈ ਤੇ ਫਲਾਣੇ ਦਾ ਭਗਵਾਨ ਛੋਟਾ ਹੈ। ਐਸੇ ਦਾਅਵੇਦਾਰ ਤੁਹਾਨੂੰ ਬਾਕੀ ਥਾਵਾਂ ਤੇ ਮਿਲਣਗੇ, ਇੱਥੇ ਨਹੀਂ। ਫਿਰ ਇਸ ਕਰਕੇ ਲੜਾਈ ਝਗੜੇ ਵੀ ਹੋ ਜਾਂਦੇ ਨੇ, ਬੜੇ ਭਿਅੰਕਰ ਲੜਾਈ ਝਗੜੇ ਨੇ। ਯਹੂਦੀ ਤੇ ਇਸਲਾਮ ਅਜੇ ਤੱਕ ਟਕਰਾ ਰਹੇ ਹੈ। ਯਹੂਦੀਆਂ ਤੇ ਈਸਾਈਆਂ ਦੀ ਲੜਾਈ 1000 ਸਾਲ ਤੱਕ ਰਹੀ ਹੈ। ਤੁਹਾਡਾ ਖੁਦਾ ਗਲਤ ਹੈ, ਸਾਡਾ ਖੁਦਾ ਸਹੀ ਹੈ, ਇਸ ਗੱਲ ਦੇ ਉੱਤੇ। ਫਿਰ ਇਸ ਗੱਲ ਦੇ ਉੱਤੇ ਹੋਈ ਹੈ, ਤੁਹਾਡਾ ਖੁਦਾ ਛੋਟਾ ਹੈ, ਸਾਡਾ ਵੱਡਾ ਹੈ। ਇਸ ਤਰ੍ਹਾਂ ਦੀ ਲੜਾਈ ਤੁਹਾਡਾ ਭਗਵਾਨ ਛੋਟਾ ਹੈ ਤੇ ਸਾਡਾ ਵੱਡਾ ਹੈ। ਲੜਾਈ ਦਾ ਇਹ ਆਧਾਰ ਨਹੀਂ ਰਿਹਾ ਇਸ ਦੇਸ਼ ਦੇ ਵਿੱਚ, ਭਾਵੇਂ ਸਵਾਰਥ ਟਕਰਾ ਜਾਂਦੇ ਨੇ ਤੇ ਲੜਾਈ। ਜੋ ਚੀਜ਼ ਮੈਨੂੰ ਚਾਹੀਦੀ, ਉਹ ਦੂਜੇ ਨੂੰ ਵੀ ਚਾਹੀਦੀ, ਲੜਾਈ ਹੋ ਜਾਂਦੀ ਹੈ। ਸਵਾਰਥ ਟਕਰਾ ਜਾਂਦੇ ਨੇ। ਦੋ ਭਰਾਵਾਂ ਦੇ ਵੀ ਸਵਾਰਥ ਟਕਰਾ ਜਾਣ ਤਾਂ ਦੋ ਭਰਾ ਵੀ ਲੜ ਪੈਂਦੇ ਨੇ। ਇਸ ਵਾਸਤੇ ਮੈਂ ਅਕਸਰ ਅਰਜ਼ ਕਰਦਾ ਹਾਂ, ਦੇਸ਼, ਮਜ਼ਹਬ, ਭਾਸ਼ਾ, ਸੰਸਕ੍ਰਿਤੀ ਵੀ ਮਨੁੱਖ ਨੂੰ ਇੱਕ ਨਹੀਂ ਕਰਦੀ, ਏਕਤਾ ਨਹੀਂ ਬਣਦੀ। ਭਾਸ਼ਾ ਇੱਕ ਹੋਵੇ, ਏਕਤਾ ਨਹੀਂ ਆਉਂਦੀ। 22 ਦੇ ਕਰੀਬ ਮੁਲਕ ਨੇ ਅਰਬਾਂ ਦੇ, ਇੱਕੋ ਹੀ ਭਾਸ਼ਾ ਹੈ ਅਰਬੀ। ਸਾਰਿਆਂ ਦਾ ਮਜ਼ਹਬ ਵੀ ਇੱਕੋ ਹੈ, ਇਸਲਾਮ। ਸਾਰਿਆਂ ਦਾ ਇਸ਼ਟ ਵੀ ਇੱਕੋ ਹੈ, ਮੁਹੰਮਦ ਸਾਹਿਬ। ਸਾਰਿਆਂ ਦਾ ਧਰਮ ਗ੍ਰੰਥ ਵੀ ਇੱਕੋ ਹੈ, ਕੁਰਾਨ ਸ਼ਰੀਫ। ਸਾਰੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਨੇ। ਕੁਵੈਤ ਤੇ ਇਰਾਕ ਦੀ ਭਿਅੰਕਰ ਲੜਾਈ, ਈਰਾਨ ਤੇ ਇਰਾਕ ਦੀ 9 ਸਾਲ ਲੜਾਈ, ਬਾਕੀ ਇਹ ਛੋਟੇ ਮੋਟੇ ਦੇਸ਼ ਇੱਕ ਦੂਜੇ ਦੇ ਖੂਨ ਦੇ ਪਿਆਸੇ। ਨਾ ਮਜ਼ਹਬ ਨੇ ਇੱਕ ਕੀਤਾ, ਨਾ ਭਾਸ਼ਾ, ਨਾ ਇਸ਼ਟ ਨੇ ਇੱਕ ਕੀਤਾ, ਨਾ ਧਰਮ ਗ੍ਰੰਥ ਨੇ। ਜਿੱਥੇ ਸਵਾਰਥ ਟਕਰਾ ਜਾਣ, ਮਜ਼ਹਬ ਕੀ ਆਉਂਦਾ ਹੈ, ਭਾਸ਼ਾ ਕੀ ਆਉਂਦੀ ਹੈ, ਸੰਸਕ੍ਰਿਤੀ ਕੀ ਆਉਂਦੀ ਹੈ, ਮੁਲਕ ਕੀ ਆਉਂਦਾ ਹੈ? ਇੱਕ ਮੁਲਕ ਦੇ ਬਾਸ਼ਿੰਦੇ ਵੀ ਲੜ ਪੈਂਦੇ ਨੇ, ਇੱਕ ਪ੍ਰਾਂਤ ਦੇ ਵੀ ਆਪਸ ਦੇ ਚ ਲੜ ਪੈਂਦੇ ਨੇ, ਇੱਕ ਭਾਸ਼ਾ ਬੋਲਣ ਵਾਲੇ ਵੀ ਟਕਰਾ ਪੈਂਦੇ ਨੇ, ਇੱਕ ਖੂਨ ਹੁੰਦਿਆਂ ਹੋਇਆਂ ਵੀ ਟਕਰਾ ਜਾਂਦੇ ਨੇ, ਦੋ ਭਰਾ ਟਕਰਾ ਜਾਂਦੇ ਨੇ। ਜਿੱਥੇ ਸਵਾਰਥ ਟਕਰਾ ਜਾਣ, ਉੱਥੇ ਤੇ ਲੜਾਈ ਹੋ ਜਾਏਗੀ। ਲੇਕਿਨ ਇਹ ਮਹਾਨ ਮੂੜਤਾ ਹੋਵੇਗੀ, ਸਾਡਾ ਖੁਦਾ ਵੱਡਾ ਹੈ, ਤੁਹਾਡਾ ਛੋਟਾ ਹੈ। ਭਗਵਾਨ ਇੱਕੋ ਹੀ ਹੈ, ਸਾਗਰ ਇੱਕੋ ਹੀ ਹੈ। ਮਨੁੱਖ ਨੇ ਆਪਣੇ ਇਲਾਕਿਆਂ ਦੇ ਵਿੱਚ ਸਾਗਰ ਦੇ ਨਾਮ ਰੱਖ ਲਏ। ਇਹ ਹਿੰਦ ਮਹਾਸਾਗਰ ਹੈ।